ਜੀ ਅੱਜ ਸਾਡੇ ਸਾਰੇ ਸੀਨੀਅਰ ਆਫਿਸਰਸ ਤੇ ਹਲਕਾ ਜੀਓਜ਼ ਦਾ ਜੀਓ 100 ਫੋਰਸ ਨੂੰ ਲੈ ਕੇ ਅੱਜ ਇਥੇ ਫਲੈਗ ਮਾਰਚ ਅਸੀਂ ਕੱਢਣ ਲੱਗੇ ਇਹਦਾ ਮੇਨ ਮੰਤਵ ਇਹ ਹੀ ਹੁੰਦਾ ਹੈ ਕਿ ਪੁਲਿਸ ਦੀ ਜਿਹੜੀ ਵਿਜ਼ਿਬਿਲਟੀ ਹੈ ਉਹ ਲੋਕਾਂ ਤੱਕ ਪਹੁੰਚੇ ਤਾਂ ਇੱਕ ਜਦੋਂ ਪੁਲਿਸ ਸੜਕਾਂ ਤੇ ਹੁੰਦੀ ਹੈ ਤੇ ਜਦੋਂ ਬੱਚੇ ਫੈਮਿਲੀਜ਼ ਆਮ ਨਾਗਰਿਕ ਪੁਲਿਸ ਫੋਰਸ ਨੂੰ ਦੇਖਦੇ ਤਾਂ ਉਹਨਾਂ ਦੇ ਮਨ 'ਚ ਇੱਕ ਸੈਂਸ ਆਫ ਸਿਕਿਉਰਿਟੀ ਵੀ ਜਾਂਦੀ ਇਸ ਤੋਂ ਇਲਾਵਾ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਮਨ 'ਚ ਪੁਲਿਸ ਦਾ ਡਰ ਹੁੰਦਾ ਹੈ ਸੋ علاوہ ਜਿਹੜੇ ਹੁਣ ਅੱਗੇ ਜਿਹੜਾ ਫੈਸਟਿਵ ਸੀਜ਼ਨ ਹੁਣ ਸਟਾਰਟ ਹੋ ਗਿਆ ਹੈ ਇੱਥੇ ਵੀ ਇੱਕ ਇਹ ਇਤਿਹਾਸਿਕ ਮੇਲਾ ਆਲਰੇਡੀ ਚੱਲ ਰਿਹਾ ਹੈ ਪਿਛਲੇ ਦੋ ਤਿੰਨ ਦਿਨਾਂ ਤੋਂ ਤਾਂ ਉੱਥੇ ਵੀ ਜੈਤੂ ਪੁਲਿਸ ਵੱਲੋਂ ਕਾਫੀ ਅੱਛੀ ਡਿਊਟੀ ਦਿੱਤੀ ਜਾ ਰਹੀ ਹੈ ਤੇ ਉਹਦੀ ਵੀ ਇੱਕ ਚੈਕਿੰਗ ਹੋ ਜਾਏ ਤੇ ਕਿਉਂਕਿ ਇੱਥੇ ਸੰਗਤ ਬਹੁਤ ਆਂਦੀ ਹੈ ਤੇ ਉਹਨਾਂ ਵਾਸਤੇ ਵੀ ਪ੍ਰੋਪਰ ਅਰੇਂਜਮੈਂਟਸ ਹੈਆਂ ਨਹੀਂ ਉਹਨਾਂ ਦੀ ਵੀ ਅਜੇ ਇੱਕ ਚੈਕਿੰਗ ਕਰਨ ਦਾ ਸਾਡਾ ਇੱਕ ਟੀਚਰ ਸੀ ਤਾਂ ਦੂਜਾ ਜਦੋਂ ਅਸੀਂ ਇਲਾਕੇ ਵਿੱਚ ਨਿਕਲਦੇ ਹਾਂ ਤੇ ਪੁਲਿਸ ਨੂੰ ਵੀ ਬਹੁਤੀਆਂ ਚੀਜ਼ਾਂ ਤਾਂ ਪਤਾ ਚੱਲਦੀਆਂ ਜਦੋਂ ਅਸੀਂ ਔਨ ਗਰਾਉਂਡ ਲੋਕਾਂ ਦੇ ਵਿੱਚ ਜਾਂਦੇ ਅਸੀਂ ਲੋਕਾਂ ਵਾਸਤੇ ਹੀ ਹੈਗੇ ਤੇ ਉਹਨਾਂ ਦੀ ਕੁਝ ਜੜੀਆਂ ਵੀ ਪੁਲਿਸ ਨੂੰ ਪਹੁੰਚਾਉਣ ਵਾਲੀਆਂ ਚੀਜ਼ਾਂ ਹੁੰਦੀਆਂ ਤੇ ਉਹਦਾ ਵੀ ਇੱਕ ਫਲੈਗ ਮਾਰਚ ਕਰੰਦਾ ਸਾਡਾ ਇੱਕ ਮਕਸਦ ਹੁੰਦਾ ਹੈ ਅੱਗੇ ਜਿਵੇਂ ਦੁਸ਼ਹਿਰਾ ਔਰ ਅੱਗੇ ਫੈਸਟੀਵਲ ਸੀਜ਼ਨ ਹੋਣ ਅੱਗੇ ਸਟਾਰਟ ਹੋ ਜਾਊਗਾ ਤੇ ਇਹ ਸਾਡਾ ਰੈਗੂਲਰਲੀ ਇਹੀ ਚੱਲਣਾ ਹੈ ਔਰ ਅੱਜ ਮੈਂ ਜੈਤੋ ਸਬ ਡਿਵੀਜ਼ਨ ਸੇ ਫਲੈਗ ਮਾਰਚਸ ਦੀ ਸਟਾਰਟ ਕੀਤੀ ਐਸੀ ਤਿੰਨ ਸਬਡਿਵੀਜ਼ਨਾਂ 'ਚ ਕਰਾਂਗੇ ਔਰ ਬਾਬਾ ਫਰੀਦ ਆਗਮਨ ਪੁਰਬ ਕੱਲ੍ਹ ਸੇ ਸਟਾਰਟ ਹੋ ਰਹਾ ਹੈ ਔਰ ਇਹ ਜਿਹੜਾ 23 ਤਾਰੀਖ ਤੱਕ ਸਾਡੀ ਇਹ ਇਵੈਂਟਸ ਚੱਲੇ ਤੇ ਉੱਚ ਵੀ ਇੱਕ ਸੈਂਸ ਆਫ ਸਿਕਿਉਰਿਟੀ ਤੇ ਵਿਜ਼ੀਬਲ ਪੁਲਿਸਿੰਗ ਦ샨 ਵਸਤੇ ਸੀ ਆ ਜੀ ਮੈਡਮ ਕੱਲ ਇੱਕ ਦੋ ਵਾਰਦਾਤਾਂ ਹੋਈਆਂ ਗੁਰਦੁਆਰਾ ਆਪਣੇ ਜੱਥੇ ਦੇ ਵਿੱਚ ਕਿਵੇਂ ਉਹਦੇ ਵਿੱਚ ਕੋਈ ਸੁਖਲਤਾ ਪ੍ਰਾਪਤ ਹਾਂਜੀ ਅੱਜ ਸਵੇਰੇ ਡੀਐਸਪੀ ਸਾਹਿਬ ਨੇ ਐਸਐਚਓ ਜੈਤੋ ਨੇ ਅੱਜ ਸਵੇਰੇ ਇੱਕ ਪ੍ਰੈਸ ਕਾਨਫਰੰਸ ਕਰਕੇ মিডিਆ ਰਾਹੀਂ ਪਬਲਿਕ ਨੂੰ ਆਲਰੇਡੀ ਇਹ ਦੱਸ ਦਿੱਤਾ ਹੈ ਇਹ 12 ਬੰਦਿਆਂ ਤੇ ਮਰਚਾ ਹੋਇਆ ਸੀ ਤੇ ਉਹਨਾਂ ਵਿੱਚੋਂ 8 ਬੰਦੇ ਆਲਰੇਡੀ ਅਰੈਸਟਡ ਨੇ ਜਿਹੜੇ ਬਾਕੀ ਨੇ ਉਹ ਮਾਈਨਰਸ ਨੇ ਤਾਂ ਫਰੀਦਕੋਟ ਪੁਲਿਸ ਦੀ ਹਮੇਸ਼ਾ ਇੱਕ ਇਹੀ ਕੋਸ਼ਿਸ਼ ਰਹਿੰਦੀ ਹੈ ਤੇ ਸਾਡਾ ਟਰੈਕ ਰਿਕਾਰਡ ਵੀ ਇਹ ਹੈ ਕਿ ਪਹਿਲਾਂ ਤੇ ਅਸੀਂ ਵਾਰਦਾਤਾਂ ਨੂੰ ਪ੍ਰੀਵੈਂਟ ਕਰਦੇ ਹਾਂ ਵਿਚ ਇਜ਼ ਐਵਿਡੈਂਟ ਬਾਏ ਦਾ ਡਾਟਾ ਤੇ ਅਗਰ ਤੁਸੀਂ ਪਿਛਲੇ ਸਾਲ ਦਾ ਡਾਟਾ ਕਢਾਓਗੇ ਤੇ ਉਹਦੇ ਟੱਕਰੇ 'ਚ ਅਗਰ ਇਸ ਸਾਲ ਦਾ ਡਾਟਾ ਕਢਾਓਗੇ ਤੇ ਜਿਹੜੀ ਵਾਰਦਾਤਾਂ ਹੈ ਸਨੈਚਿੰਗਸ ਹੈ ਉਹਨਾਂ 'ਚ ਆਲਮੋਸਟ 50% ਰਿਡਕਸ਼ਨ ਹੈ ਜਿਹੜੇ ਇੱਕ ਅਧਿਵਾਰਦਾਤ ਹੋ ਜਾਂਦੀ ਹੈ ਉਹ ਚ ਵੀ ਸਾਡੀ ਕੋਈ ਵੀ ਐਸਾ ਕੇਸ ਨਹੀਂ ਹੈ ਜਿਹੜਾ ਅਸੀਂ ਅਨਟ੍ਰੇਸਡ ਛੱਡਦੇ ਹਾਂ ਤੇ ਅਸੀਂ ਪੂਰੀ ਤੰਦੇਗੀ ਨਾਲ ਉਹ ਜਿਹੜੇ ਕੇਸਸ ਨੇ ਉਹਨਾਂ ਨੂੰ ਵੀ ਅਸੀਂ ਟਰੇਸ ਕਰ ਲਾਂਗੇ ਸਾਡੇ ਡੀਐਸਪੀ ਸਾਹਿਬ ਮਨੋਜ ਜੀ ਤੇ ਐਸਐਚਓ ਜੈਤੋ ਨਵਪ੍ਰੀਤ ਉਹ ਜਿਹੜੀ ਸਨੇਚਿੰਗ ਵਾਲੀ ਵਰਦਾਤ ਹੋਈ ਹੈ ਉਹਨੂੰ ਮੈਂ ਪਰਸਨਲੀ ਮੋਨਿਟਰ ਕਰ ਰਹੀ ਹਾਂ ਤੇ ਉਹ ਚ ਜਿਹੜੇ ਤਿੰਨ ਬੰਦੇ ਬਾਈਕ ਤੇ ਆਏ ਸੀ ਉਹਨਾਂ ਦੀ ਜਿਹੜੀ ਹੈਗੀ ਸ਼ਨਾਖ ਹੋ ਚੁੱਕੇ ਸੋ ਦੈਟ ਹੈਸ ਬੀਨ ਟ੍ਰੇਸਡ ਹੁਣ ਅਸੀਂ ਬਹੁਤ ਛੇਤੀ ਫੜ ਦੇ ਲਾਂ। ਸ਼ਹਿਰ ਵਾਸੀਆਂ ਦੀ ਮੰਗ ਹੈ ਜਿਹੜੀ ਪੀਸੀਆ ਦੀ ਗਸ਼ਤ ਵੀ ਵਧਾਈ ਜਾਵੇ ਥੋੜੀ ਜਿਹੜੇ ਜੀ ਅਸੀਂ ਉਹਦੀ ਪੂਰੀ ਕੋਸ਼ਿਸ਼ ਕਰ ਰਹੇ ਹੁਣ ਆ ਜਿੱਥੇ ਐਸਐਸਪੀ ਆਪਣੇ ਆਪ ਗਸ਼ਤ ਕਰ ਰਹੀ ਹੈ। ਇਹ ਸ਼ਹਿਰ ਵਾਸੀਆਂ ਦੀ ਮੰਗ ਤੇ ਹੀ ਹੈ ਜੀ। ਨਾ ਮੈਂ ਕਿਹਾ ਪਿਸਤੌਲ ਦੀ ਬੜੀ ਜਸ਼ਤ ਹੈ ਜੀ ਜੱਤੋ ਦੇ ਵਿੱਚ। ਕੀ ਦੇਸ਼ਾ ਤੇ ਜੀ ਪਿਸਤੌਲ ਤੇ 2-3 ਵਾਕਏ ਹੋ ਚੁੱਕੇ ਹੈਗੇ। ਐਜਾ ਹੀ ਆਲਰੇਡੀ ਸੈਡ ਬੰਦੇ ਆਈਡੈਂਟੀਫਾਈਡ ਨੇ ਬਹੁਤ ਛੇਤੀ ਫੜੇ ਜਾਣਗੇ। ਅਸੀਂ ਬਿਲਕੁਲ ਜ਼ੀਰੋ ਟਾਲਰੈਂਸ